ਇੱਕ ਵਿਅਕਤੀ ਦੇ ਵੱਲੋਂ ਡਾਕਟਰ ਅੰਬੇਦਕਰ ਦੇ ਬੁੱਤ ਦੀ ਜਿਹੜੀ ਉਸ ਦੇ ਨਾਲ ਛੇੜਛਾੜ ਕੀਤੀ ਗਈ, ਉਹ ਤਸਵੀਰਾਂ ਵੀ ਵਾਇਰਲ ਹੋਈਆਂ।
ਉੱਥੇ ਇੱਕ ਵਿਅਕਤੀ ਨੇ ਹਥੌੜਾ ਲੈ ਕੇ ਮੂਰਤੀ ਦੀ ਭੰਨ ਤੋੜ ਕਰਨੀ, ਪੌੜੀ ਲਾਣੀ, ਉਹਦੇ ਪਿੱਛੇ ਇੱਕ ਬਹੁਤ ਵੱਡੀ ਕੋਈ ਮੈਨੂੰ ਏਜੰਸੀ ਜਾਂ ਬਹੁਤ ਵੱਡੀ ਸਿਆਸਤ ਕੰਮ ਕਰਦੀ ਲੱਗਦੀ ਹੈ, ਤਾਂ ਕਿ ਇੱਕ ਵਿਅਕਤੀ ਦਾ ਇਹ ਕੰਮ ਨਹੀਂ ਹੈ ਵੀ ਐਡਾ ਉਹ ਗਲਤ ਸਟੈਪ ਪੱਟੇ।
ਬਾਬਾ ਸਾਹਿਬ ਕੱਲੇ ਸਾਡੇ ਨਹੀਂ ਹੈਗੇ, ਸਭ ਦੇ ਨੇ, ਸਭ ਦੇ ਨੇ। ਸੰਵਿਧਾਨ ਉਹਨਾਂ ਨੇ ਕੱਲੇ ਸਾਡਿਆਂ ਲਈ ਨਹੀਂ ਬਣਾਇਆ, ਸਭ ਲਈ ਬਣਾਇਆ ਹੈਗਾ ਹੈ।
ਜਿੱਦਣ ਸੰਵਿਧਾਨ ਲਾਗੂ ਹੋਇਆ, ਉਸ ਦਿਨ ਹੀ ਮੂਰਤੀ ਨੂੰ ਤੋੜ ਦੇਣਾ, ਇਹ ਬਹੁਤ ਵੱਡੀ ਇੱਕ ਸਾਜ਼ਿਸ਼ ਆ। ਔਰ ਇੱਥੋਂ ਪਤਾ ਲੱਗਦਾ ਕਿ ਇਹਦੇ ਪਿੱਛੇ ਜਿਹੜੀਆਂ ਏਜੰਸੀਆਂ ਨੇ ਔਰ ਉਹ ਕਹਿੰਦੀਆਂ ਨੇ ਪਰ ਇਹ ਸੰਵਿਧਾਨ ਜਿਹੜਾ ਵਾ ਆਪਾਂ ਇਹਨੂੰ ਖਤਮ ਕਰਨਾ।
ਤਾਂ ਆਹ ਜਿਹੜੇ ਘਟਨਾ ਵਾਪਰ ਰਹੀਆਂ, ਇਹ ਬਹੁਤ ਘਿਨਾਉਣੀ ਹਰਕਤ ਕੀਤੀ ਹੈ। ਇਸ ਦੇ ਪਿੱਛੇ ਕੋਈ ਨਾ ਕੋਈ ਹੱਥ ਹੈਗਾ। ਅਗਰ ਗਵਰਨਮੈਂਟ ਚੰਗੀ ਤਰ੍ਹਾਂ ਖੋਜ ਕਰੇ ਤਾਂ ਇਸ ਦੇ ਪਿੱਛੇ ਕੁਝ ਨਾ ਕੁਝ ਨਿਕਲੇਗਾ। ਏਜੰਸੀਆਂ ਦਾ ਕੰਮ ਹੈ।
ਹੁਣ ਪਰਿਵਾਰ ਵੀ ਕਹੂਗਾ ਵੀ ਇਹਦਾ ਜੀ ਮੈਂਟਲੀ ਅਪਸੈਟ ਹੈ, ਵੈਸੇ ਬੰਦਾ ਠੀਕ ਨਹੀਂ, ਦਵਾਈ ਚੱਲ ਰਹੀ ਹੈ, ਬਹੁਤ ਪਖੰਡਬਾਜ਼ੀ ਹੁੰਦੀ ਹੈ।
ਸਾਡੇ ਪੰਜਾਬ ਦੇ ਵਿੱਚ ਮੇਰੇ ਪਿਤਾ ਜੀ ਐਮਐਲਏ ਰਹੇ, 92 ਚ ਚੋਣਾਂ ਲੜੀਆਂ। ਅੱਜ ਵੀ ਯਾਦ ਹੈ ਮੈਨੂੰ ਉਹ ਦੌਰ ਅੱਤਵਾਦ ਦਾ। ਅਸੀਂ ਉਹ ਦੌਰ ਵੀ ਦੇਖਿਆ ਜਦੋਂ ਦਰਵਾਜ਼ਿਆਂ ਦੇ ਅੰਦਰ ਹੋ ਜਾਈਦਾ ਸੀਗਾ, 5 ਵਜੇ ਤੋਂ ਬਾਅਦ ਕੁੰਡੇ ਨਹੀਂ ਸੀ ਖੁੱਲਦੇ ਹੁੰਦੇ। ਸੋ ਅਸੀਂ ਇਹੀ ਕਹਾਂਗੇ ਕਿ ਵੀ ਘੱਟੋ ਘੱਟ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ। ਸਾਡੀ ਇਹੀ ਮਤਲਬ ਉਹ ਹੈਗੀ, ਕੋਸ਼ਿਸ਼ ਇਹੀ ਹੈ ਕਿ ਅਸੀਂ ਜੋ ਮੈਕਸਿਮਮ ਅਸੀਂ ਚੰਗਾ ਕਰੀਏ ਪੰਜਾਬ ਲਈ, ਉਹ ਕਰ ਸਕੀਏ।
ਬੀਤੀ ਕੱਲ ਅੰਮ੍ਰਿਤਸਰ ਦੇ ਵਿੱਚ ਇੱਕ ਘਟਨਾ ਵਾਪਰੀ ਤਾਂ ਇੱਕ ਵਿਅਕਤੀ ਦੇ ਵੱਲੋਂ ਡਾਕਟਰ ਅੰਬੇਦਕਰ ਦੇ ਬੁੱਤ ਦੀ ਜਿਹੜੀ ਉਸ ਦੇ ਨਾਲ ਛੇੜਛਾੜ ਕੀਤੀ ਗਈ, ਉਹ ਤਸਵੀਰਾਂ ਵੀ ਵਾਇਰਲ ਹੋਈਆਂ। ਉਸ ਤੋਂ ਬਾਅਦ ਪੁਲਿਸ ਨੇ ਉਸ ਦੇ ਖਿਲਾਫ ਕਾਰਵਾਈ ਵੀ ਕੀਤੀ ਹੈ, ਸਖਤ ਧਾਰਾਵਾਂ ਵੀ ਲਗਾਈਆਂ ਗਈਆਂ ਨੇ। ਪਰ ਉਸ ਘਟਨਾ ਤੋਂ ਬਾਅਦ ਦਲਿਤ ਭਾਈਚਾਰੇ ਦੇ ਵਿੱਚ ਰੋਸ ਦੀ ਲਹਿਰ ਹੈ ਤੇ ਹਰ ਕੋਈ ਸਖਤ ਕਾਰਵਾਈ ਦੀ ਮੰਗ ਕਰ ਰਿਹਾ। ਤੇ ਅਸੀਂ ਮੋਹਾਲੀ ਦੇ ਵਿੱਚ ਆ ਤਾਂ ਇੱਥੇ ਰਿਜ਼ਰਵੇਸ਼ਨ ਚੋਣ ਫੋਰਮ ਮੋਰਚਾ ਜਿਹੜਾ ਚੱਲ ਰਿਹਾ, ਮਹਾਪੰਚਾਇਤ ਇੱਥੇ ਇਹਨਾਂ ਦੇ ਵੱਲੋਂ ਜਿਹੜੀ ਚੱਲ ਰਹੀ ਹੈ, ਤਾਂ ਉਸ ਦੇ ਵੱਲੋਂ ਇੱਕ ਰੋਸ ਜ਼ਾਹਰ ਕੀਤਾ ਗਿਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਵੱਡੀ ਗਿਣਤੀ ਦੇ ਵਿੱਚ ਦਲਿਤ ਭਾਈਚਾਰਾ ਇਕੱਠਾ ਹੋਇਆ ਤਾਂ ਉਸ ਵਿਅਕਤੀ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਕਿ ਜਾਂਚ ਵੀ ਹੋਣੀ ਚਾਹੀਦੀ ਹੈ ਕਿ ਕੌਣ ਉਹ ਵਿਅਕਤੀ ਸੀ, ਉਸ ਦੇ ਪਿੱਛੇ ਕੌਣ ਸੀ, ਇਸ ਦੀ ਵੀ ਜਾਂਚ ਦੀ ਮੰਗ ਆ ਪੂਰੇ ਪੰਜਾਬ ਦੇ ਵਿੱਚ ਉਹ ਦਲਿਤ ਭਾਈਚਾਰਾ ਕਰਦਾ ਹੋਇਆ ਨਜ਼ਰ ਆ ਰਿਹਾ। ਬਲਵਿੰਦਰ ਸਿੰਘ ਕੁੰਬੜਾ ਸਾਡੇ ਨਾਲ ਨੇ। ਕੁੰਬੜਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਬਹੁਤ ਹੀ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ, ਭਾਵੇਂ ਕਿ ਉਸ ਤੇ ਮਾਮਲਾ ਵੀ ਦਰਜ ਹੋ ਗਿਆ, ਸਖਤ ਧਾਰਾਵਾਂ ਵੀ ਲਗਾਈਆਂ ਗਈਆਂ ਨੇ, ਕਿਸ ਤਰ੍ਹਾਂ ਦੇਖਦੇ ਹੋ ਕੱਲ ਨੂੰ ਜਿਹੜਾ ਦਿਨ ਸੀ 26 ਜਨਵਰੀ ਦਾ, ਕੱਲ ਦੇ ਦਿਨ ਸੰਵਿਧਾਨ ਲਾਗੂ ਹੋਇਆ ਸੀ ਜੋ ਕਿ ਡਾਕਟਰ ਅੰਬੇਦਕਰ ਸਾਹਿਬ ਦੇ ਵੱਲੋਂ ਲਿਖਿਆ ਗਿਆ ਸੀ, ਉਸੇ ਦਿਨ ਘਟਨਾ ਵਾਪਰ ਜਾਣਾ ਕਿਸ ਤਰ੍ਹਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਚੈਨਲ ਦਾ ਮੈਂ Rozana Spokesman ਦਾ ਤਹਿ ਦਿਲੋਂ ਧੰਨਵਾਦ ਕਰਦਾ। ਜਦੋਂ ਵੀ ਸਾਡੀ ਮੋਰਚੇ ਦੀ ਜਾਂ ਪਬਲਿਕ ਦੀ ਆਵਾਜ਼ ਹੋਏ, ਤੁਸੀਂ ਘਰ ਬੈਠੇ ਰੱਬ ਵਰਗੇ ਸਰੋਤਿਆਂ ਨੂੰ ਸਾਡੀ ਘਰ ਘਰ ਆਵਾਜ਼ ਪਹੁੰਚਾਉਂਦੇ ਹੋ ਤੇ ਅੰਨੀਆਂ ਤੇ ਬੋਲੀਆਂ ਤੇ ਗੂੰਗੀਆਂ ਸਰਕਾਰਾਂ ਤੱਕ ਤੁਸੀਂ ਸਾਡੀ ਆਵਾਜ਼ ਪਹੁੰਚਾਉਂਦੇ ਹੋ। ਤੁਹਾਡੇ ਰਾਹੀਂ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦੇ, ਜੋ ਮਾਨਯੋਗ ਕੱਲ ਉੱਥੇ ਰਸਤੇ 'ਚ ਜੇਕਰ ਬਹੁਤ ਘਿਨਾਉਣੀ ਹਰਕਤ ਹੋਈ ਹੈ, ਜਿਹੜੀ ਗਣਤੰਤਰਤਾ ਦਿਵਸ ਸਾਡਾ 26 ਜਨਵਰੀ ਗਣਤੰਤਰਤਾ ਦਿਵਸ 76ਵਾਂ ਅਸੀਂ ਮਨਾ ਰਹੇ ਨੇ, ਪੂਰਾ ਦੇਸ਼ ਮਨਾ ਰਿਹਾ ਤੇ ਵਿਦੇਸ਼ਾਂ 'ਚ ਵੀ ਗਣਤੰਤਰਤਾ ਦਿਵਸ ਜਿਹੜੀ ਹੈਗੀ ਆਪਣੇ ਦੇਸ਼ ਦੀ ਖੁਸ਼ੀ ਮਨਾਉਂਦੇ, ਪਰ ਲੇਕਿਨ ਉੱਥੇ ਇੱਕ ਵਿਅਕਤੀ ਨੇ ਹਥੌੜਾ ਲੈ ਕੇ ਮੂਰਤੀ ਦੀ ਭੰਨ ਤੋੜ ਕਰਨੀ, ਪੌੜੀ ਲਾਣੀ, ਉਹਦੇ ਪਿੱਛੇ ਇੱਕ ਬਹੁਤ ਵੱਡੀ ਕੋਈ ਮੈਨੂੰ ਏਜੰਸੀ ਜਾਂ ਬਹੁਤ ਵੱਡੀ ਸਿਆਸਤ ਕੰਮ ਕਰਦੀ ਲੱਗਦੀ ਹੈ, ਤਾਂ ਕਿ ਇੱਕ ਵਿਅਕਤੀ ਦਾ ਇਹ ਕੰਮ ਨਹੀਂ ਹੈ ਵੀ ਐਡਾ ਉਹ ਗਲਤ ਸਟੈਪ ਪੱਟੇ। ਉਸ ਵਿਅਕਤੀ ਦੇ ਖਿਲਾਫ ਸਖਤ ਤੋਂ ਸਖਤ ਤੁਹਾਡੇ ਰਾਹੀਂ ਅਸੀਂ ਕਾਰਵਾਈ ਮੰਗਦੇ ਹਾਂ, ਉਹਨੂੰ ਫਾਂਸੀ ਦੀ ਸਜ਼ਾ ਹੋਵੇ ਤਾਂ ਕਿ ਮੁੜ ਕੇ ਇਸ ਦੇਸ਼ 'ਚ ਅਜਿਹੀ ਕੋਈ ਘਿਨਾਉਣੀ ਹਰਕਤ ਨਾ ਕਰ ਸਕੇ। ਨਾ ਹੀ ਜਿਹੜੇ ਸਾਡੇ ਸਮਾਜ ਦੇ ਲੋਕਾਂ ਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ। ਅੱਜ ਸਾਰਾ ਮੈਨੂੰ ਲੱਗਦੀ ਜਲੰਧਰ ਵੀ, ਅੰਮ੍ਰਿਤਸਰ ਵੀ, ਕਾਫੀ ਸਾਨੂੰ ਸ਼ਹਿਰਾਂ 'ਚ ਫੋਨ ਆਏ ਵੀ ਬੰਦ ਕਰ ਰਹੇ ਨੇ। ਤੇ ਜਿਹੜੀ ਦੇਸ਼ ਦੀ ਬਰਬਾਦੀ ਹੈ, ਇਹ ਕੁਝ ਲੋਕਾਂ ਨੇ ਆਪਣੇ ਫਾਇਦੇ ਲਈ ਜਾਂ ਆਪਣੇ ਮੁਨਾਫੇ ਲਈ ਜਾਂ ਕੋਈ ਨਿੱਜੀ ਫਾਇਦਾ ਕਿਸੇ ਨੂੰ ਹੋਊਗਾ, ਕਿਸੇ ਕੰਪਨੀ ਨੇ, ਕਿਸੇ ਏਜੰਸੀ ਨੇ ਉਹ ਬੰਦਾ ਛੱਡਿਆ ਹੋਊਗਾ, ਉਹਦੇ ਪਿੱਛੇ ਕੋਈ ਬਹੁਤ ਵੱਡੀ ਸਿਆਸਤ ਹੈ, ਸਾਜ਼ਿਸ਼ ਹੈ, ਜਿਹੜੀ ਐਡੀ ਬੜਾ ਸਟੈਪ ਫੜਿਆ। ਉਸ ਬੰਦੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏ ਤਾਂ ਕਿ ਮੁੜ ਕੇ ਕੋਈ ਦੇਸ਼ 'ਚ ਇਹ ਵਿਅਕਤੀ ਐਦਾਂ ਦਾ ਕੋਈ ਗੱਲ ਨਾ ਕਰੇ।
ਕੀ ਲੱਗਦਾ ਤੁਹਾਨੂੰ ਕਿ ਭਾਈਚਾਰਕ ਸਾਂਝ ਨੂੰ ਤੋੜਨ ਦਾ ਯਤਨ ਹੋ ਰਿਹਾ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ? ਕੀ ਉਹ ਕੜਵਾਹਟ ਪੈਦਾ ਕੀਤੀ ਜਾ ਰਹੀ ਆ ਦੋ ਫਿਰਕਿਆਂ ਦੇ ਵਿੱਚ, ਭਾਈਚਾਰਕ ਸਾਂਝ ਦੇ ਵਿੱਚ?
ਜੀ, ਇਹ ਤਾਂ ਹੁੰਦਾ ਹੀ ਹੈ ਜੀ। ਜਦੋਂ ਕੁਝ ਵੀ ਇਹੋ ਜਿਹੀ ਘਟਨਾ ਵਾਪਰਦੀ ਹੈ ਜਿਹੜੀ ਇੱਕ ਸਮਾਜ ਇੱਕ ਮਤਲਬ ਉਹਦੇ ਤੇ ਲੈਵਲ ਤੇ ਆ ਕੇ ਤੁਸੀਂ ਕਿਸੇ ਦੀਆਂ ਜਿਹੜੀਆਂ ਇੱਕ ਤੁਹਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲਾ, ਤਾਂ ਆਬਵੀਅਸ ਹੈ ਤਾਂ। ਪਰ ਇਸ ਦੇ ਨਾਲ ਮੈਂ ਵੀ ਇਹ ਅਪੀਲ ਵੀ ਕਰਾਂਗੀ ਆਪਣੇ ਪੂਰੇ ਭਾਈਚਾਰਕ ਸਾਂਝ ਨੂੰ, ਚਾਹੇ ਉਹ ਕਿਸੇ ਵੀ ਉਹਦੇ ਤੋਂ ਹੋਵੇ, ਧਰਮ ਤੋਂ, ਕਿਸੇ ਵੀ ਬਰਾਦਰੀ ਤੋਂ, ਕਿਉਂਕਿ ਬਾਬਾ ਸਾਹਿਬ ਇਕੱਲੇ ਸਾਡੇ ਨਹੀਂ ਹੈਗੇ, ਸਭ ਦੇ ਨੇ, ਸਭ ਦੇ ਨੇ। ਸੰਵਿਧਾਨ ਉਹਨਾਂ ਨੇ ਇਕੱਲੇ ਸਾਡਿਆਂ ਲਈ ਨਹੀਂ ਬਣਾਇਆ, ਸਭ ਲਈ ਬਣਾਇਆ ਹੈਗਾ ਹੈ। ਏਕਤਾ, ਸਾਰਾ ਕੁਝ, ਮਤਲਬ ਜੋ ਅਸੀਂ ਪੜ੍ਹਿਆ, ਜਿੰਨਾ ਕੁ ਅਸੀਂ ਸਮਝਿਆ, ਅਸੀਂ ਸਮਝ ਪਾਏ ਹਾਂ ਸੰਵਿਧਾਨ ਨੂੰ। ਸੋ ਮੈਂ ਤਾਂ ਇਹੀ ਗੁਜ਼ਾਰਿਸ਼ ਕਰਾਂਗੀ, ਅਪੀਲ ਕਰਾਂਗੀ ਆਪਣੇ ਪੂਰੇ ਪੰਜਾਬ ਦੇ ਵਾਸੀਆਂ ਨੂੰ ਕਿ ਇਸ ਚੀਜ਼ ਨੂੰ ਆਪਾਂ ਬਹੁਤ ਸਹਿਜਤਾ ਦੇ ਨਾਲ ਇਹਨੂੰ ਸੰਭਾਲੀਏ ਔਰ ਇਹ ਜਿਹੇ ਜਿਹੜੇ ਲੋਕ ਨੇ ਜਿਹੜੇ ਘਟੀਆ ਹਰਕਤਾਂ ਕਰਦੇ ਨੇ, ਉਹਨਾਂ ਤੇ ਨਕੇਲ ਪਾਉਣ ਲਈ ਸਰਕਾਰਾਂ ਨੂੰ ਅਪੀਲ ਕਰਦੀ ਹਾਂ, ਕਿਉਂਕਿ ਸਰਕਾਰਾਂ ਤੱਕ ਇਹ ਪਹੁੰਚ ਹੋਣੀ ਜ਼ਰੂਰੀ ਹੈ, ਕਿਉਂਕਿ ਸਰਕਾਰ ਪਤਾ ਨਹੀਂ ਹੁਣ ਸੁੱਤੀ ਪਈ ਹੈ ਜਾਂ ਜਾਗਦੀ ਪਈ ਹੈ। ਤਾਂ ਸਰਕਾਰ ਸਾਡੀ ਪੰਜਾਬ ਸਰਕਾਰ ਦੇਖੇ, ਇੰਨਾ ਕੁਝ ਹੋ ਰਿਹਾ ਹੈ ਪੂਰੇ ਪੰਜਾਬ ਦੇ ਵਿੱਚ, ਤੇ ਕੀ ਕਹੀਏ ਹੁਣ ਅਸੀਂ।
ਬਿਲਕੁਲ, ਤੁਸੀਂ ਡਾਕਟਰ ਸਾਹਿਬ ਤੇ ਇੱਕ ਕਿਤਾਬ ਵੀ ਲਿਖਣ ਜਾ ਰਹੇ ਹੋ। ਜਦੋਂ ਅਜਿਹੀ ਘਟਨਾ ਵਾਪਰ ਗਈ ਕਿ ਮਨ ਨੂੰ ਕਿੰਨੀ ਕੁ ਠੇਸ ਪਹੁੰਚੀ? ਤੁਸੀਂ ਕਿਹਾ ਇੱਕ ਕਿਤਾਬ ਵੀ ਤੁਸੀਂ ਨੇ ਲਿਖਣੀ ਆ, ਆਉਣ ਵਾਲੇ ਸਮੇਂ ਦੇ ਵਿੱਚ ਰਿਲੀਜ਼ ਵੀ ਕਰਨ ਜਾ ਰਹੇ ਹੋ। ਉਹਨਾਂ ਦੀਆਂ ਡਿਗਰੀਆਂ ਬਾਰੇ, ਉਹਨਾਂ ਦੀ ਕੁਆਲੀਫਿਕੇਸ਼ਨ ਬਾਰੇ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਪੜ੍ਹਾਈ ਕੀਤੀ ਸੀ?
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜਿਹੜੇ ਨੇ, ਉਹ ਕਿਸੇ ਖਾਸ ਜਾਤੀ ਦੇ ਨੇ ਨਹੀਂ, ਉਹਨਾਂ ਸਾਰਿਆਂ ਲਈ ਕੰਮ ਕੀਤਾ। ਪਰ ਜੋ 26 ਜਨਵਰੀ ਨੂੰ ਜਿੱਦਣ ਸੰਵਿਧਾਨ ਲਾਗੂ ਹੋਇਆ ਉਸ ਦਿਨ ਹੀ ਮੂਰਤੀ ਨੂੰ ਤੋੜ ਦੇਣਾ, ਇਹ ਬਹੁਤ ਵੱਡੀ ਇੱਕ ਸਾਜ਼ਿਸ਼ ਆ ਔਰ ਇੱਥੋਂ ਪਤਾ ਲੱਗਦਾ ਤੇ ਇਹਦੇ ਪਿੱਛੇ ਜਿਹੜੀਆਂ ਏਜੰਸੀਆਂ ਨੇ ਔਰ ਉਹ ਕਹਿੰਦੀਆਂ ਨੇ ਪਰ ਇਹ ਸੰਵਿਧਾਨ ਜਿਹੜਾ ਵਾ ਆਪਾਂ ਇਹਨੂੰ ਖਤਮ ਕਰਨਾ ਔਰ ਖਤਮ ਕਰਨ ਦੇ ਵੱਲ ਜਾ ਰਹੇ ਨੇ। ਮੈਂ ਘਰ ਘਰ ਵਿੱਚ ਪਹੁੰਚਾਉਣ ਵਾਸਤੇ ਬਾਬਾ ਸਾਹਿਬ ਦੀਆਂ 26 ਡਿਗਰੀਆਂ ਜਿਹੜੀਆਂ ਨੇ ਉਹਨਾਂ ਨੇ ਕਿੱਥੋਂ ਕੀਤੀਆਂ, ਕਦੋਂ ਕੀਤੀਆਂ, ਕਿਉਂ ਕੀਤੀਆਂ, ਉਹ ਕਾਰਨ ਕੀ ਸੀ, ਉਹ ਸਾਰਾ ਕਾਰਨ ਉਸ ਕਿਤਾਬ ਦੇ ਵਿੱਚ ਦੱਸਿਆ ਜਾਏਗਾ ਔਰ ਲੋਕਾਂ ਨੂੰ ਇਹ ਸਮਝਾਇਆ ਜਾਏਗਾ ਕਿ ਤੁਸੀਂ ਵੀ ਆਪਣੇ ਬੱਚਿਆਂ ਨੂੰ ਇਹ ਕਿਤਾਬ ਪੜ੍ਹਾਓ ਕਿ ਇੱਕ ਸਾਧਨਹੀਨ ਆਦਮੀ ਜਿਹੜਾ ਵਾ ਉਹ 32 ਡਿਗਰੀਆਂ ਕਰ ਸਕਦਾ। ਤੁਸੀਂ ਵੀ ਆਪਣੇ ਬੱਚਿਆਂ ਨੂੰ ਕਹੋ ਕਿ ਤੁਹਾਡੇ ਕੋਲ ਸਭ ਕੁਝ ਹੁੰਦਿਆਂ ਹੋਇਆਂ ਵੀ ਵੱਧ ਤੋਂ ਵੱਧ ਪੜ੍ਹਾਈ ਕਰੋ ਔਰ ਦੇਸ਼ ਵਾਸਤੇ ਕੰਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ।
ਕਿਸ ਤਰੀਕੇ ਨਾਲ ਦੇਖਦੇ ਹੋ ਇਸ ਘਟਨਾ ਦਾ ਵਾਪਰ ਜਾਣਾ? ਕੀ ਕੜਵਾਹਟ ਪੈਦਾ ਕਰਨ ਦੀ ਕੋਸ਼ਿਸ਼ ਆ ਪੰਜਾਬ ਦੇ ਵਿੱਚ, ਉਹ ਮਾਹੌਲ ਖਰਾਬ ਕਰਨ ਦਾ ਯਤਨ ਹੈ?
ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਜੀ, ਤੁਹਾਡੇ ਚੈਨਲ ਸਮੇਂ ਦੇ ਤੁਸੀਂ ਸੱਚੀ ਉੱਚੀ ਖਬਰ ਲਾਉਂਦੇ ਹੋ। ਜਦੋਂ ਦੀ ਇਹ ਖਬਰ ਸੁਣੀ ਹੈ ਜੀ, ਬਹੁਤ ਮਨ ਨੂੰ ਠੇਸ ਪਹੁੰਚੀ ਹੈ, ਖਾਣਾ ਨਹੀਂ ਅੱਛਾ ਲੱਗਿਆ, ਕਿਉਂਕਿ ਉਹਨਾਂ ਨੇ ਤਾਂ ਸਾਂਝਾ ਸੰਦੇਸ਼ ਦਿੱਤਾ ਸਭ ਦੇ ਵਾਸਤੇ। ਤਾਂ ਆਹ ਜਿਹੜੇ ਘਟਨਾ ਵਾਪਰ ਰਹੀਆਂ, ਇਹ ਬਹੁਤ ਘਿਨਾਉਣੀ ਹਰਕਤ ਕੀਤੀ ਹੈ। ਇਸ ਦੇ ਪਿੱਛੇ ਕੋਈ ਨਾ ਕੋਈ ਹੱਥ ਹੈਗਾ। ਅਗਰ ਗਵਰਨਮੈਂਟ ਚੰਗੀ ਤਰ੍ਹਾਂ ਖੋਜ ਕਰੇ ਤਾਂ ਇਸ ਦੇ ਪਿੱਛੇ ਕੁਝ ਨਾ ਕੁਝ ਨਿਕਲੇਗਾ। ਇਹ ਏਜੰਸੀਆਂ ਦਾ ਕੰਮ ਹੈ, ਕਿਉਂਕਿ ਆਪਸੀ ਭਾਈਚਾਰਾ ਸਭ ਦਾ ਬਣਿਆ ਹੋਇਆ ਹੈ। ਭਾਈਚਾਰੇ ਨੂੰ ਮਾਹੌਲ ਨੂੰ ਖਰਾਬ ਕਰਨ ਵਾਸਤੇ ਇੱਦਾਂ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਤੇ ਜਦੋਂ ਦੀ ਖਬਰ ਸੁਣੀ ਬਹੁਤ ਹੋਇਆ, ਤੇ ਮੈਂ ਅਪੀਲ ਕਰਦਾ ਗਵਰਨਮੈਂਟ ਨੂੰ, ਵਾਰ-ਵਾਰ ਪਹਿਲਾਂ ਵੀ ਅਪੀਲ ਕੀਤੀ ਹੈ ਕਿ ਇਹਨੂੰ ਠੱਲ ਪਾਇਆ ਜਾਵੇ। ਨਹੀਂ ਠੱਲ ਪਾਇਆ ਤਾਂ ਇਹਦਾ ਬੜਾ ਮੁਆਵਜ਼ਾ ਭੁਗਤਣਾ ਪਊਗਾ ਗਵਰਨਮੈਂਟ ਨੂੰ, ਪੰਜਾਬ ਗਵਰਨਮੈਂਟ ਨੂੰ। ਅਸੀਂ ਸੜਕਾਂ ਤੇ ਉਤਰਾਂਗੇ। ਇਹਦਾ ਇਮੀਡੀਏਟਲੀ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ ਤੇ ਇਹ ਜਿਹੇ ਅਨਸਰਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ। ਮੇਰੀ ਇਹੀ ਅਪੀਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਘੁੰਮਣਾ ਸਾਹਿਬ, ਪਰਿਵਾਰ ਦਾ ਵੀ ਬਿਆਨ ਸਾਹਮਣੇ ਆ ਗਿਆ, ਉਹ ਮੁੰਡੇ ਦੀ ਮਾਂ ਦਾ ਬਿਆਨ ਸਾਹਮਣੇ ਆਇਆ ਥੋੜੇ ਸਮੇਂ ਪਹਿਲਾਂ। ਉਹ ਕਹਿੰਦੇ ਸਾਡਾ ਪੁੱਤ ਦੁਬਈ ਗਿਆ ਸੀ, 2.5-3 ਸਾਲ ਉੱਥੇ ਗਿਆ ਘਰ ਦੀ ਗਰੀਬੀ ਦੂਰ ਕਰਨ ਦੇ ਲਈ, ਉਸ ਤੋਂ ਬਾਅਦ 5 ਮਹੀਨੇ ਹੋ ਗਏ ਇਹਨੂੰ ਇੱਥੇ ਆਏ ਨੂੰ, ਸਾਡੇ ਨਾਲ ਤਾਂ ਰਹਿੰਦਾ ਨਹੀਂ, ਸਾਡੇ ਨਾਲ ਕੋਈ ਸੰਬੰਧ ਨਹੀਂ। ਅੰਮ੍ਰਿਤਸਰ ਰਹਿੰਦਾ ਸੀ ਉਹ 5 ਮਹੀਨਿਆਂ ਤੋਂ ਤਕਰੀਬਨ ਕਮਰੇ ਰੈਂਟ ਤੇ ਲੈ ਕੇ। ਕੀ ਜਾਂਚ ਹੋਣੀ ਚਾਹੀਦੀ ਹੈ, ਕੌਣ ਸੀ ਉਸਦੇ ਪਿੱਛੇ? ਉਹਦਾ ਮੋਬਾਈਲ ਵੀ ਫੜਿਆ ਗਿਆ, ਕਿ ਆਖਰੀ ਵਾਰ ਉਸਨੇ ਕਿਸ ਨਾਲ ਗੱਲਬਾਤ ਕੀਤੀ, ਕਿਸ ਦੇ ਸੰਪਰਕ ਦੇ ਵਿੱਚ ਸੀ ਉਹ?
ਇਹ ਬਹੁਤ ਵੱਡੇ ਇੱਕ ਜਾਂਚ ਦਾ ਵਿਸ਼ਾ। ਉਹਦਾ ਮੋਬਾਈਲ ਫੜ ਕੇ ਉਹਦੀ ਜਿਹੜੀ ਪਿਛਲੀ 6 ਮਹੀਨੇ ਦੀ ਲੋਕੇਸ਼ਨ ਕਢਾਈ ਜਾਵੇ। ਲੋਕੇਸ਼ਨ ਜਦੋਂ ਟਰੇਸ ਹੋਊਗੀ, ਕਿੱਥੋਂ ਕਿੱਥੋਂ ਬੰਦਾ ਜਾਂਦਾ ਰਿਹਾ, ਕਿਹਦੇ ਨਾਲ ਲਿੰਕ ਜੁੜੇ, ਕਿੱਥੇ ਕਿੱਥੇ ਜਾਂਦਾ ਹੁੰਦਾ। ਜੇ ਹੁਣ ਪਰਿਵਾਰ ਵੀ ਕਹੂਗਾ ਵੀ ਇਹ ਜੀ ਮੈਂਟਲੀ ਅਪਸੈਟ ਹੈ, ਵੈਸੇ ਬੰਦਾ ਠੀਕ ਨਹੀਂ, ਦਵਾਈ ਚੱਲ ਰਹੀ ਹੈ, ਬਹੁਤ ਪਖੰਡਬਾਜ਼ੀ ਹੁੰਦੀ ਹੈ। ਪਰ ਜਿਹੜੇ ਬੰਦੇ ਨੇ ਇਹ ਘਿਨਾਉਣੀ ਹਰਕਤ 26 ਜਿਵੇਂ ਕੱਲ ਗਣਤੰਤਰ ਦਿਵਸ ਨੂੰ ਕਰਨੀ ਹੈ, ਐਡੀ ਵੱਡੀ ਗੱਲ ਕਰੀ ਹੈ, ਉਹ ਕੋਈ ਛੋਟੀ ਮੋਟੀ ਕਹਾਣੀ ਨਹੀਂ। ਉਹ ਸਾਰੇ ਜਿਹੜੇ ਹੈਗੇ ਡਰਾਮੇਬਾਜ਼ੀ ਕਰਨਗੇ, ਸਰਕਾਰਾਂ ਵੀ ਕਰਨਗੀਆਂ, ਵਿੱਚ ਨਲਾਇਕ ਅਫਸਰ ਵੀ ਕਰਨਗੇ, ਪਰ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਉਸ ਵਿਅਕਤੀ ਨੂੰ ਫਾਂਸੀ ਦਈ ਜਾਵੇ ਚਰਸਤੇ 'ਚ, ਤਾਂ ਕਿ ਮੁੜ ਕੇ ਕਿਸੇ ਦੇਸ਼ 'ਚ ਕੋਈ ਐਦਾਂ ਦਾ ਸਟੈਪ ਗਲਤ ਨਾ ਪੱਟੇ, ਤਾਂ ਕਿ ਲੋਕਾਂ ਦੇ ਮਨ ਨੂੰ ਜਿਹੜੀ ਠੇਸ ਪਹੁੰਚੇ ਤੇ ਨਾ ਲੋਕਾਂ ਨੂੰ ਸੜਕਾਂ ਪਰ ਆਉਣ ਲਈ ਮਜਬੂਰ ਹੋਏ। ਸਾਡਾ ਜੋ ਰਸਦਾ ਵਸਦਾ ਦੇਸ਼ ਨੂੰ ਨਾ ਲੋਕਾਂ ਨੂੰ ਬਰਬਾਦੀ ਤੇ, ਪਹਿਲਾਂ ਹੀ ਅਸੀਂ ਤਾਂ ਬਹੁਤ ਬਰਬਾਦ ਹੋ ਚੁੱਕਾ ਦੇਸ਼, ਹੁਣ ਵੀ ਬਰਬਾਦੀ ਦੇ ਰਾਹ ਨਾ ਕਿਤੇ ਚਲੇ ਜਾਵੇ, ਤਾਂ ਕਿ ਅਜਿਹੇ ਲੋਕ ਜਿਹੜੇ ਗਲਤ ਅਨਸਰ ਨੇ, ਅੱਗ ਲਾਈ ਕੁੱਤਾ ਕੰਧ ਤੇ, ਉਹ ਬੰਦਾ ਦਾ ਅੱਗ ਲਾਈ ਕੁੱਤਾ ਕੰਧ ਤੇ, ਸਾਡਾ ਦੇਸ਼ ਦੀ ਨਾ ਬਰਬਾਦੀ ਹੋ ਜਾਏ। ਅਸੀਂ ਉਸ ਰੋਕਣ ਵਾਸਤੇ ਸਰਕਾਰ ਨੂੰ ਸਖਤ ਸਜ਼ਾ ਦੀ ਮੰਗ ਕਰਦੇ ਹਾਂ।
ਕੀ ਦੇਖਦੇ ਹੋ, ਜਿਹੜਾ ਵਿਅਕਤੀ ਆ ਉਹ ਵੀ ਐਸਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦਾ ਹੈ, ਉਹ ਕੀ ਕੋਈ ਪਿੱਛੇ ਮਾਸਟਰਮਾਈਂਡ ਆ ਕਿਹੜਾ ਵੀ ਉਸ ਵਿਅਕਤੀ ਤੋਂ ਹੀ ਇਹ ਘਟਨਾ ਨੂੰ ਅੰਜਾਮ ਦਵਾਇਆ ਗਿਆ ਜਿਹੜਾ ਇੱਕ ਦਲਿਤ ਭਾਈਚਾਰੇ ਨਾਲ ਸੰਬੰਧ ਰੱਖਦਾ ਹੋਵੇ? ਲੱਗਦਾ ਕੋਈ ਪਿੱਛੇ ਕੋਈ ਇਸ ਨੂੰ ਕੋਈ ਹੋਰ ਚਲਾ ਰਿਹਾ ਜਾਂ ਕਿਸੇ ਬੰਦੇ ਲਈ ਹੋਰ ਕਾਰਵਾਈ ਇਹ ਕਰਵਾਈ ਗਈ?
ਨਹੀਂ, ਇਹ ਕਾਰਵਾਈ ਤਾਂ ਦੇਖੋ ਪੁਲਿਸ ਦੀ ਹੈ, ਇਹਦੇ 'ਚ ਤਾਂ ਪੁਲਿਸ ਡੀਲ ਕਰੇ। ਅਸੀਂ ਇਸ ਚੀਜ਼ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ ਕਿ ਉਹ ਕਿੱਥੋਂ ਹੈ ਜਾਂ ਕਿੱਦਾਂ ਹੈਗਾ ਹੈ। ਅਸੀਂ ਤਾਂ ਸਿਰਫ ਕਾਰਵਾਈ ਕਰਨ ਦੀ ਮੰਗ ਕਰ ਸਕਦੇ ਹਾਂ। ਉਸ ਬੰਦੇ ਬਾਰੇ ਅਸੀਂ ਆਪਣੇ ਵਿਚਾਰ ਤਾਂ ਕੁਝ ਦੇ ਨਹੀਂ ਸਕਦੇ, ਬਟ ਜੋ ਦਿੱਤੇ ਹੈਗੇ ਆ ਉਹ ਇਹੀ ਹੈ ਕਿ ਵੀ ਜੋ ਵੀ ਉਹਨੇ ਕੀਤਾ ਹੈ ਉਹ ਨਿੰਦਣਯੋਗ ਹੈ। ਇਹੋ ਜਿਹੀਆਂ ਚੀਜ਼ਾਂ ਨਾਲ ਤਾਂ ਸਮਾਜ ਦੀ ਏਕਤਾ, ਅਖੰਡਤਾ, ਹਰੇਕ ਚੀਜ਼ ਨੂੰ ਮਤਲਬ ਢਾਹ ਲੱਗਦੀ ਹੈ। ਸੋ ਇਹ ਰੋਕਣਾ ਚਾਹੀਦਾ ਹੈ, ਇਹ ਚੀਜ਼ਾਂ ਨੂੰ ਬਿਲਕੁਲ ਮਤਲਬ ਬੰਦ ਕਰਨੀਆਂ ਚਾਹੀਦੀਆਂ ਨੇ। ਸਾਡੇ ਪੰਜਾਬ ਦੇ ਵਿੱਚ ਮੇਰੇ ਪਿਤਾ ਜੀ ਐਮਐਲਏ ਰਹੇ, 92 ਚ ਚੋਣਾਂ ਲੜੀਆਂ। ਅੱਜ ਵੀ ਯਾਦ ਹੈ ਮੈਨੂੰ ਉਹ ਦੌਰ ਅੱਤਵਾਦ ਦਾ। ਅਸੀਂ ਉਹ ਦੌਰ ਵੀ ਦੇਖਿਆ ਜਦੋਂ ਦਰਵਾਜ਼ਿਆਂ ਦੇ ਅੰਦਰ ਹੋ ਜਾਈਦਾ ਸੀਗਾ, 5 ਵਜੇ ਤੋਂ ਬਾਅਦ ਕੁੰਡੇ ਨਹੀਂ ਸੀ ਖੁੱਲਦੇ ਹੁੰਦੇ। ਸੋ ਅਸੀਂ ਇਹੀ ਕਹਾਂਗੇ ਕਿ ਵੀ ਘੱਟੋ ਘੱਟ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ। ਸਾਡੀ ਇਹੀ ਮਤਲਬ ਉਹ ਹੈਗੀ ਕੋਸ਼ਿਸ਼ ਇਹੀ ਹੈ ਕਿ ਅਸੀਂ ਜੋ ਮੈਕਸਿਮਮ ਅਸੀਂ ਚੰਗਾ ਕਰੀਏ ਪੰਜਾਬ ਲਈ ਉਹ ਕਰ ਸਕੀਏ।
ਕੀ ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਜੈ ਭੀਮ, ਜੈ ਭਾਰਤ। ਸਰ, ਮੈਂ ਇਹ ਗੱਲ ਕਹਿਣਾ ਚਾਹੁੰਦੀ, ਜੇਕਰ ਪਰਿਵਾਰ ਕਹਿੰਦਾ ਹੈ ਕਿ ਸਾਡਾ ਬੱਚਾ ਕਿਸੇ ਪ੍ਰੈਸ਼ਰ ਦੇ ਵਿੱਚ ਹੈ ਜਾਂ ਮਾਈਂਡ ਅਪਸੈਟ ਹੈ, ਕਿ ਉਹ ਬੱਚੇ ਨੂੰ ਇਸ 26 ਜਨਵਰੀ ਦੇ ਦਿਨ ਹੀ ਉਹ ਬੁੱਤ ਦੀ ਬੇਅਦਬੀ ਕਰਨੀ ਸੀਗੀ, ਉਸ ਬੁੱਤ ਨੂੰ ਤੋੜ ਕੇ? ਕੋਈ ਹੋਰ ਦਿਨ ਵੀ ਹੋ ਸਕਦਾ ਸੀਗਾ। ਉਹਨੂੰ ਪਤਾ ਨਹੀਂ ਸੀਗਾ, ਜਿਹੜਾ ਬੰਦਾ ਦੁਬਈ ਜਾ ਸਕਦਾ, ਉਹਨੂੰ ਇਹ ਨਹੀਂ ਪਤਾ ਸੀਗਾ ਕਿ ਇਹ ਬੁੱਤ ਕਾਹਦਾ ਬਣਿਆ ਹੋਇਆ, ਕਿ ਕੌਣ ਹੈ ਇਹ ਜਿਸਨੇ ਭਾਰਤ ਦਾ ਸੰਵਿਧਾਨ ਲਾਗੂ ਕੀਤਾ ਹੈ, ਜਿਹਨੇ ਸਭ ਨੂੰ ਸਮਾਨਤਾ ਦਿੱਤੀ ਹੈ, ਜਿਸਨੇ ਸਭ ਨੂੰ ਇਕੁਅਲ ਸਮਝਿਆ, ਇੱਕ ਬਰਾਬਰ ਸਮਝਿਆ, ਕਿ ਉਸੇ ਬੰਦੇ ਦੇ ਆਪਾਂ ਇੰਨੀ ਉਹ ਕਰ ਸਕਦੇ ਹਾਂ, ਬੇਅਦਬੀ ਕਰ ਸਕਦੇ ਉਹਦੇ ਬੁੱਤ। ਜੇਕਰ ਆਪਣੇ ਪੰਜਾਬ ਦੇ ਵਿੱਚ ਇਹ ਜਿਹੜੇ ਮਤਲਬ ਕਿ ਸੰਵਿਧਾਨ ਲਾਗੂ ਹੋਇਆ ਆਪਣੇ ਕੰਟਰੀ ਦੇ ਵਿੱਚ ਕਿ ਸਭ ਲੋਕਾਂ ਨੂੰ ਸਮਾਨ ਸਮਝਿਆ ਜਾਵੇ, ਇੱਕ ਨਜ਼ਰ ਨਾਲ ਦੇਖਿਆ ਜਾਵੇ, ਜੇ ਉਹਦਾ ਬੁੱਤ ਹੀ ਸੇਫ ਨਹੀਂ ਹੈ ਤਾਂ ਆਪਾਂ ਕਿਵੇਂ ਸੇਫ ਹੋ ਸਕਦੇ ਹਾਂ ਜੀ ਪੰਜਾਬ ਦੇ ਵਿੱਚ ਜਾਂ ਇਸ ਕੰਟਰੀ ਦੇ ਵਿੱਚ? ਆਪਾਂ ਕਿਵੇਂ ਆਪਣੇ ਆਪ ਨੂੰ ਸੇਫ ਸਮਝੀਏ? ਜਿਹੜੇ ਸਾਡੇ ਸੰਵਿਧਾਨ ਵਾਲੇ, ਸੰਵਿਧਾਨ ਬਣਾਉਣ ਵਾਲੇ ਤੇ ਉਹਨਾਂ ਦੀਆਂ ਯਾਦਾਂ ਹੀ ਨਹੀਂ ਸੇਫ ਤਾਂ ਅਸੀਂ ਕਿਵੇਂ ਸੇਫ ਰਹਿ ਸਕਦੇ ਹਾਂ ਜੀ?
ਅੰਮ੍ਰਿਤਸਰ ਦੇ ਸੀਪੀ ਦਾ ਵੀ ਬਿਆਨ ਆਇਆ, ਉਹ ਕਹਿੰਦੇ ਬੜੀਆਂ ਸਖਤ ਧਾਰਾਵਾਂ ਲਾ ਦਿੱਤੀਆਂ ਨੇ, ਇਸ ਨੇ ਜਾਂਚ ਕਰ ਰਹੇ ਹਾਂ, ਉਹਦਾ ਮੋਬਾਈਲ ਵੀ ਖੰਗਾਲ ਰਹੇ ਹਾਂ ਕਿ ਕਿਸ ਦੇ ਨਾਲ ਉਹਦੇ ਸੰਪਰਕ ਸੀ, ਉਹ ਪੌੜੀ ਦੀ ਵੀ ਜਾਂਚ ਕਰ ਰਹੇ ਹਾਂ, ਪੌੜੀ ਕਿਵੇਂ ਆਈ ਉੱਥੇ, ਉਹ ਚੀਜ਼ਾਂ ਦੀ ਵੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ।
ਪੌੜੀ ਵੀ ਮੈਨੂੰ ਲੱਗਦੀ ਛੋਟੀ ਮੋਟੀ ਪੌੜੀ ਨਹੀਂ, ਤਕਰੀਬਨ ਮੈਨੂੰ ਜਿਹੜੀ ਹੈ ਟੀਵੀ ਤੁਹਾਡੀ ਮੋਬਾਈਲ 'ਚ ਦਿਖ ਰਹੀ ਹੈ, 15-20 ਫੁੱਟ ਪੌੜੀ ਲੰਬੀ ਹੈ। ਤੇ ਚਰਸਤੇ 'ਚ ਜਿਵੇਂ ਆਮ ਲੋਕ ਲੰਘਦੇ ਜਾ ਰਹੇ ਨੇ, ਚਰਸਤੇ 'ਚ ਦੇਖੋ ਦਿਨ 'ਚ ਸ਼ਰੇਆਮ ਦਿਨ 'ਚ ਚਰਸਤੇ 'ਚ ਇਹ ਕਾਰਵਾਈ ਹੋ ਰਹੀ। ਮੈਂ ਨਾ ਉਹਨਾਂ ਦੇ ਉਸ ਏਰੀਏ ਦੀ ਜਿਹੜੀ ਪੁਲਿਸ ਹੈ, ਪ੍ਰਸ਼ਾਸਨ ਹੈ, ਉਹਨਾਂ ਦੇ ਵੀ ਇੱਕ ਸਵਾਲ ਖੜਾ ਕਰਦਾ ਕਿ ਜਦ ਕਿ ਇੱਥੇ ਸਾਡੇ ਕੋਲੇ ਕਿਸੇ ਵੀ ਸੜਕ ਤੇ ਦੇਖ ਲਓ, ਹਰ ਟਾਈਮ ਪੀਸੀਆਰ ਵਗੈਰਾ ਹੋਰ ਫਿਰਦੀ ਰਹਿੰਦੀ ਹੈ, ਉੱਥੇ ਦਿਨ 'ਚ ਗਣਤੰਤਰ ਦਾ ਦਿਵਸ ਦੇ ਟਾਈਮ ਦਿਨ ਚ ਯਾਰ ਪੁਲਿਸ ਨੇ ਨਹੀਂ ਕਿਸੇ ਨੇ ਦੇਖਿਆ ਹੈਗਾ। ਉਸ ਨੂੰ ਤਾਂ ਉਸੇ ਟਾਈਮ ਜਦੋਂ ਪੌੜੀ ਲਾਈ ਹੈ, ਦੇਖੋ ਪੌੜੀ ਕਿੱਥੋਂ ਲਿਆਇਆ, ਕਿੱਥੋਂ ਚੱਕੀ, ਕਿੱਥੋਂ ਆਈ, ਕੌਣ ਲਿਆਇਆ, ਕਿਵੇਂ ਲਿਆਇਆ, ਕਿੱਥੋਂ ਆਇਆ। ਉਹ ਬਹੁਤ ਵੱਡਾ ਇੱਕ, ਉਹਦੇ ਨਾਲ ਹੋਰ ਵੀ ਕਾਫੀ ਬੰਦੇ ਹੋਣਗੇ, ਉਹ ਇਕੱਲੇ ਬੰਦੇ ਦਾ ਕੰਮ ਨਹੀਂ, ਉਹਦੇ ਨਾਲ ਹੋਰ ਵੀ ਕਈ ਬੰਦੇ ਆ, ਕੋਈ ਜੁੰਡਲੀ ਹੈ ਇਕੱਠੀ ਕਰੀ ਵੀ, ਤੇ ਇਹਦੇ ਪਿੱਛੇ ਕੋਈ ਏਜੰਸੀ ਹੈ ਜਿਹੜੀ ਨੇ ਕੰਮ ਕੀਤਾ ਹੈ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਤਾਂ ਬਲਵਿੰਦਰ ਸਿੰਘ ਕੁੰਬੜਾ ਜਾਣਕਾਰੀ ਸਾਂਝੀ ਦੇ ਰਹੇ ਸੀ। ਤਾਂ ਸਾਹਮਣੇ ਕੀ ਕਹਿਣਾ ਚਾਹੁੰਦੇ ਤੁਸੀਂ ਇਹ ਘਟਨਾ ਜਿਹੜੀ ਵਾਪਰੀ?
ਡਾਕਟਰ BR Ambedkar ਨੇ ਕਨਸਟੀਟਿਊਸ਼ਨ ਅਸੈਂਬਲੀ 'ਚ ਕਿਹਾ ਸੀ ਕਿ ਜਿਹੜੀ ਨਾਇਕ ਪੂਜਾ ਹੈ ਉਹ ਧਰਮ ਦੇ ਸਿਸਟਮ ਦੇ ਵਿੱਚ ਤਾਂ ਚੱਲ ਸਕਦੀ ਹੈ, ਪਰੰਤੂ ਜਦੋਂ ਰਾਜਨੀਤੀ ਦੇ ਵਿੱਚ ਨਾਇਕ ਪੂਜਾ ਹੋਵੇਗੀ ਤਾਂ ਦੇਸ਼ ਜਿਹੜਾ ਹੈ ਉਹ ਨਕਾਰਾਤਮਕ ਸਿਚੁਏਸ਼ਨ ਵੱਲ ਜ਼ਿਆਦਾ ਵਧੇਗਾ। ਜਿਹੜੀ 26 ਨਵੰਬਰ ਦੀ ਘਟਨਾ ਅੰਮ੍ਰਿਤਸਰ ਦੀ ਹੋਈ ਹੈ, ਡਾਕਟਰ BR Ambedkar ਦੇ ਬੁੱਤ ਦੀ ਤੋੜਨ ਦੀ ਗੱਲ ਹੋਈ ਹੈ, ਇਹ ਸਿਰਫ ਇਹ ਘਟਨਾ ਉਸੇ ਢੰਗ ਨਾਲ ਜੁੜਦੀ ਜਾਂਦੀ ਹੈ ਜਿਵੇਂ ਸਿੰਘੂ ਬਾਰਡਰ ਤੇ ਇੱਕ ਤਰਨਤਾਰਨ ਦਾ ਗਰੀਬ ਬੰਦਾ ਜਿਹੜਾ ਮਾਰ ਕੇ ਟੰਗਿਆ ਸੀ, ਉਹਨੂੰ ਵੀ ਕਹਿੰਦੇ ਸੀ ਵੀ ਉਹਦੇ ਕੋਲ 50 ਰੁਪਏ ਉਹਦੇ ਕੋਲ ਕਿੱਥੋਂ ਆ ਗਏ, ਉਹਦੇ ਕੋਲ ਹੁੰਦੇ ਨਹੀਂ ਸੀ। ਇਹ ਵੀ ਬੰਦਾ ਕਿਸੇ ਸਪੈਸੀਫਿਕ ਏਜੰਸੀ ਨੇ ਟ੍ਰੇਨਡ ਕਰਕੇ ਸਿਰਫ ਮਾਹੌਲ ਵਿਗਾੜਨ ਲਈ ਖੜਾ ਕੀਤਾ ਹੈ। ਇਹ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਇਸ ਗੱਲ ਬਾਰੇ ਸਮਝਣਾ ਚਾਹੀਦਾ ਹੈ ਕਿ ਐਦਾਂ ਦੀਆਂ ਘਟਨਾਵਾਂ ਜਿਹੜੀਆਂ ਸਮਾਜਿਕ ਸੁਹਿਰਦਤਾ ਨੂੰ ਵਿਗਾੜਨਗੀਆਂ, ਇਹਨਾਂ ਨੂੰ ਕੰਟਰੋਲ ਕੀਤਾ ਜਾਵੇ। ਪੰਜਾਬੀਆਂ ਨੂੰ ਖਾਸ ਕਰਕੇ, ਪੰਜਾਬੀ ਹੁਣ ਅਸੀਂ ਇਹ ਨਹੀਂ ਕਹਿੰਦੇ ਵੀ ਇਕੱਲੇ ਐਸਸੀਆਂ ਨੂੰ ਹੀ ਬੈਨੀਫਿਟ ਮਿਲਿਆ। ਬੈਨੀਫਿਟ ਕਿਹੜਾ ਬੰਦਾ ਜਿਹਨੂੰ ਵੋਟ ਪਾਉਣ ਦਾ ਅਧਿਕਾਰ ਮਿਲਿਆ, ਜਿਹੜਾ ਨੌਕਰੀ ਕਰ ਰਿਹਾ, ਜਿਹੜੀ ਲੇਡੀ ਨੌਕਰੀ ਕਰ ਰਹੀ ਹੈ, ਇਕੁਅਲ ਪੇ ਇਕੁਅਲ ਵਰਕ ਲੈ ਰਹੀ ਹੈ, ਉਹ ਵੀ ਪਹਿਲਾਂ ਨਹੀਂ ਸੀ ਇਹ ਚੀਜ਼। ਤੇ ਅਸੀਂ ਇਹ ਕਹਾਂਗੇ ਕਿ ਇਹਦੇ ਵਿੱਚ ਇਕੱਲੇ ਐਸਸੀ ਸਮਾਜ ਨਾ ਇਕੱਠਾ ਹੋਵੇ, ਸਾਰੇ ਸਮਾਜ ਨੂੰ, ਸਮੁੱਚੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਘੱਟੋ ਘੱਟ ਐਸਾ ਖੜਕਵਾਂ ਜਵਾਬ ਦੇਣਾ ਚਾਹੀਦਾ ਹੈ ਕਿ ਅੱਗੇ ਤੋਂ ਮੂਰਤੀ ਤੋੜਨ ਵੱਲ ਕਿਸੇ ਦੀ ਵੀ ਮੂਰਤੀ, ਕਿਸੇ ਮਹਾਂਪੁਰਸ਼ ਦੀ ਮੂਰਤੀ ਤੋੜਨ ਲਈ ਗੌਰ ਨਾ ਕਰੇ। ਧੰਨਵਾਦ ਜੀ।
ਤਾਂ ਐਸਸੀ ਭਾਈਚਾਰਾ ਇਕੱਠਾ ਹੋਇਆ ਸੀ ਤਾਂ ਉਹਨਾਂ ਦੇ ਵੱਲੋਂ ਕਈ ਅਹਿਮ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਨੇ, ਜਿੱਥੇ ਕਿ ਇਹ ਐਸਸੀ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਦੇ ਆਗੂ ਕਹਿ ਰਹੇ ਨੇ ਕਿ ਉਸ ਵਿਅਕਤੀ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਤੇ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਬਿਆਨ ਆਇਆ ਕਿ ਅਸੀਂ ਉਸ ਨੂੰ ਅਜਿਹੀ ਮਿਸਾਲੀ ਸਜ਼ਾ ਦਿਵਾਵਾਂਗੇ ਕਾਨੂੰਨ ਦੀ ਕਾਰਵਾਈ ਕਰਕੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਗਲਤੀ ਕਰਨ ਤੋਂ ਹਰ ਕੋਈ ਜਿਹੜਾ ਸੋਚੇਗਾ ਵੀ ਕਿ ਇਸ ਤਰ੍ਹਾਂ ਦੀ ਘਟਨਾ ਨੂੰ ਕੋਈ ਵੀ ਧਿਆਨ ਵੱਲ ਜਿਹੜਾ ਉਸ ਵੱਲ ਨਹੀਂ ਲੈ ਕੇ ਜਾਏਗਾ। ਤਾਂ ਦੂਜੇ ਪਾਸੇ ਪੁਲਿਸ ਵੀ ਕਾਰਵਾਈ ਕਰ ਰਹੀ ਆ, ਸਖਤ ਧਾਰਾਵਾਂ ਲਗਾਈਆਂ ਗਈਆਂ ਨੇ, ਪਰਿਵਾਰ ਦਾ ਵੀ ਬਿਆਨ ਸਾਹਮਣੇ ਆ ਗਿਆ। ਤਾਂ ਇੱਕ ਪਾਸੇ ਐਸਸੀ ਭਾਈਚਾਰੇ ਦੇ ਲੋਕ ਕਹਿ ਰਹੇ ਨੇ ਕਿ ਉਸ ਦੀ ਜਾਂਚ ਹੋਣੀ ਚਾਹੀਦੀ ਆ, ਉਸ ਦਾ ਮੋਬਾਈਲ ਖੋਹ ਲਿਆ ਜਾਣਾ ਚਾਹੀਦਾ, ਇਹ ਵੀ ਜਿਹੜਾ ਉਸ ਦੀ ਜਾਂਚ ਹੋਵੇ ਕਿ ਕਿਸ ਕਿਸ ਦੇ ਨਾਲ ਮਿਲਿਆ ਤੇ ਕਿੱਥੇ ਰਿਹਾ ਉਹ। ਜਿਸ ਤਰ੍ਹਾਂ ਪਰਿਵਾਰ ਕਹਿ ਰਿਹਾ ਕਿ ਦੁਬਈ ਗਿਆ ਸੀ, ਦੁਬਈ ਤੋਂ ਬਾਅਦ ਫਿਰ ਪੰਜਾਬ ਆ ਗਿਆ, ਤਕਰੀਬਨ 5.5 ਮਹੀਨੇ ਤੋਂ ਹੁਣ ਇੱਥੇ ਰਹਿ ਰਿਹਾ ਸੀ ਅੰਮ੍ਰਿਤਸਰ ਕਿਸੇ ਰੈਂਟ ਵਾਲੇ ਕਮਰੇ ਦੇ ਵਿੱਚ, ਤਾਂ ਉਸ ਦੀ ਵੀ ਜਾਂਚ ਕਰਨ ਦੀ ਮੰਗ ਆ ਜਿਹੜੇ ਇਹ ਐਸਸੀ ਭਾਈਚਾਰੇ ਦੇ ਲੋਕ ਕਰ ਰਹੇ ਨੇ।
ਸਾਥੀ ਜਗਦੀਸ਼ ਸਿੰਘ ਦੇ ਨਾਲ ਕੁਲਦੀਪ ਸਿੰਘ ਕੂੜੇ, Rozana Spokesman ਟੀਵੀ, ਮੋਹਾਲੀ।